ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਤੁਹਾਡਾ Brar cattle Farm ਤੇ ਸਵਾਗਤ ਕੀਤਾ ਜਾਂਦਾ ਜੀ। ਜੇ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਬਣਾਉਣੀ ਹੋਵੇ ਤਾਂ ਆਪਣੇ ਨਾਲ ਜ਼ਰੂਰ ਕੰਟੈਕਟ ਕਰੋ। ਆਪਣਾ ਫੋਨ ਨੰਬਰ ਹੈਗਾ ਜੀ 9501828521 ਵੀਰੇ ਆਪਣਾ ਕੰਟੈਕਟ ਨੰਬਰ ਆ। ਅੱਜ ਦੀ ਵੀਡੀਓ ਬਾਈ ਪਿੰਡ ਸੁਖਾਨੰਦ, ਜ਼ਿਲ੍ਹਾ ਮੋਗਾ, ਤਹਿਸੀਲ ਇਹਨੂੰ ਬਾਘਾ ਪੁਰਾਣਾ ਪੈ ਜਾਂਦੀ ਆ। ਤੇ ਬਾਕੀ ਦੀ ਜਾਣਕਾਰੀ ਆਪਾਂ ਬਾਈ ਜੀ ਤੋਂ ਪੁੱਛਦੇ ਹਾਂ। ਆਜੋ ਬਾਈ ਜੀ। ਸਤਿ ਸ਼੍ਰੀ ਅਕਾਲ ਬਾਈ ਜੀ। ਨਾਂ ਕੀ ਹੈ ਵੀਰ ਆਪਣਾ?
ਆਪਣਾ ਨਾਂ ਗੋਲੂ ਹੈ ਜੀ।
ਠੀਕ ਆ। ਤੇ ਵੀਰ ਦਾ ਦੱਸਣਾ ਚਾਹੁੰਦੇ ਆ ਬਾਈ, ਵਪਾਰ ਦਾ ਕੰਮ ਨਹੀਂ, ਘਰ ਦੀ ਝੋਟੀ ਵੇਚ ਰਿਹਾ। ਤੇ ਬਾਈ ਇਹਦੀ ਮਾਂ ਤੇ ਦੁੱਧ ਦਾ ਰਿਕਾਰਡ ਪਤਾ ਹੀ ਕਿੰਨਾ ਜੀ?
ਹਾਂਜੀ, 12 ਲੀਟਰ ਸੀਗਾ ਜੀ।
12 ਲੀਟਰ ਇਹਦੀ ਜਿਹੜੀ ਮਾਂ ਸੀਗੀ, ਉਹਨੇ 12 ਲੀਟਰ ਦੁੱਧ ਦਿੱਤਾ ਸੀਗਾ ਝੋਟੀ ਦੀ ਮਾਂ ਨੇ। ਤੇ ਮਾੜਾ ਜਿਹਾ ਤੋਰਾ ਵਿਖਾ ਦਿਓ ਜੀ। ਕਿੰਨੇ ਦਿਨਾਂ ਦੀ ਕੱਚੀ ਹੈ ਬਾਈ ਹਜੇ ਇਹ?
10 ਦਿਨਾਂ ਦੀ ਕੱਚੀ ਹੈ ਜੀ।
10 ਦਿਨ ਲੈ ਜੂ, 10 ਦਿਨਾਂ ਦੀ ਕੱਚੀ ਹੈ। ਥਣਾਂ ਦੀ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ। ਨੀਲੀ ਰਾਵੀ ਥੋੜੀ ਕ੍ਰਾਸ ਕਹਿ ਸਕਦੇ ਆ ਬਾਈ, ਥੋੜ੍ਹੀਆਂ ਨਿਸ਼ਾਨੀਆਂ ਘੱਟ ਆ ਨੀਲੀ ਰਾਵੀ ਵਾਲੀਆਂ। ਹਵਾਨਾ ਤੁਸੀਂ ਚੈੱਕ ਕਰ ਸਕਦੇ ਹੋ। 10 ਦਿਨਾਂ ਦੀ ਕੱਚੀ ਆ, ਥਣ ਬੰਨੇ ਦੀ ਚੰਗੀ ਆ ਬਾਈ ਹਜੇ। ਜੇ ਸਾਥੋਂ ਕੋਈ ਚੀਜ਼ ਮਿਸਟੇਕ ਹੁੰਦੀ ਆ ਬਾਈ, ਜੋ ਇਸ ਟਾਈਮ ਸਕਰੀਨ ਤੇ ਨੰਬਰ ਚੱਲ ਰਿਹਾ ਉਹ ਬਾਈ ਦਾ ਨੰਬਰ ਆ, ਤੁਸੀਂ ਬਾਈ ਨਾਲ ਗੱਲਬਾਤ ਕਰ ਸਕਦੇ ਹੋ। ਹਜੇ ਵੀਰੇ 10 ਦਿਨਾਂ ਦੀ ਕੱਚੀ ਆ ਝੋਟੀ। ਮੂੰਹ ਮੱਥੇ ਦੀ ਬਹੁਤ ਜ਼ਿਆਦਾ ਚੰਗੀ ਆ, ਸੋਹਣਾ ਸਿੰਗ ਲੱਗਿਆ, ਬਾਡੀ ਬਣਤਰ ਦੀ ਬਹੁਤ ਜ਼ਿਆਦਾ ਚੰਗੀ ਆ। ਤੇ ਵੀਰ ਆਪਾਂ ਕੀ ਮੁੱਲ ਕਰਦੇ ਆ ਜੀ?
ਮੁੱਲ ਜੀ ਫੋਨ ਤੇ ਕਰਾਂਗੇ।
ਮੁੱਲ ਬਾਈ ਇਹ ਫੋਨ ਤੇ ਕਰਨਗੇ। ਆਪਣਾ ਕੰਟੈਕਟ ਨੰਬਰ ਬੋਲ ਦਿਓ ਜੀ।
94177 ਜੀ 13156 ਜੀ।
ਹਾਂਜੀ, ਇੱਕ ਵਾਰ ਫੇਰ ਬੋਲ ਦਿਓ ਜੀ।
94177 13156।
ਇਹ ਬਾਈ ਦਾ ਕੰਟੈਕਟ ਨੰਬਰ ਆ। ਤੇ ਇਸੇ ਤਰ੍ਹਾਂ ਵੀਰੇ ਆਪਣੇ ਚੈਨਲ ਨੂੰ ਸਪੋਰਟ ਕਰਦੇ ਰਹੋ, ਤੁਹਾਡੇ ਲਈ ਹੋਰ ਵੀ ਵਧੀਆ ਵੀਡੀਓ ਲੈ ਕੇ ਆਇਆ ਕਰਾਂਗੇ। Thank you ਬਾਈ ਜੀ।